ਜਦੋਂ ਨਾ ਤੁਸੀਂ ਬਹੁਤਾ ਟਾਈਮ ਘਰੇ ਵਿਹਲੇ ਬਹਿ ਜਾਓ ਨਾ, ਤਾਂ ਇੱਜ਼ਤ ਹੋਣੋਂ ਹਟ ਜਾਂਦੀ ਹੈ ਤੇ ਘਰ ਦੇ ਫਿਰ ਗਾਲਾਂ ਵੀ ਇਸ ਤਰੀਕੇ ਨਾਲ ਕੱਢਦੇ ਨੇ ਕਿ ਬੰਦੇ ਨੂੰ ਅੰਦਰੋਂ ਅੰਦਰ ਹੀ ਫੀਲ ਹੋਈ ਜਾਵੇ। ਆ ਹੁਣ ਮੈਂ ਦੋ ਕੁ ਮਹੀਨੇ ਨਾ ਚਾਰ ਕੁ ਮਹੀਨੇ ਪਹਿਲਾਂ ਘਰੇ ਵਿਹਲਾ ਸੀ। ਜੇ ਕੋਈ ਮੇਰੇ ਕੋਲ ਆਉਂਦਾ ਸੀ, ਉਹ ਪੁੱਛਦੇ ਸੀ ਜੀ ਉਹ ਕਿੱਥੇ ਆ, ਤਾਂ ਘਰਦਿਆਂ ਦਾ ਇੱਕੋ ਜਵਾਬ ਹੁੰਦਾ ਸੀ, ਅੰਦਰ ਘੋੜੇ ਵੇਚ ਕੇ ਸੁੱਤਾ ਪਿਆ। ਕਿਸੇ ਨੇ ਵੀ ਪੁੱਛਣਾ ਵੀ ਉਹ ਕਿੱਥੇ ਆ, ਤਾਂ ਘਰਦਿਆਂ ਨੇ ਕਹਿਣਾ ਅੰਦਰ ਘੋੜੇ ਵੇਚ ਕੇ ਸੁੱਤਾ ਪਿਆ। ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ, ਤਿੰਨ ਦਿਨ ਦੇਖਿਆ। ਇੱਕ ਦਿਨ ਮੈਂ ਘਰਦਿਆਂ ਨੂੰ ਬਿਠਾ ਲਿਆ, ਮੈਂ ਕਿਹਾ ਇੱਧਰ ਆਓ, ਮੈਂ ਕਿਹਾ ਤੁਸੀਂ ਸਬੂਤ ਦਵੋ ਵੀ ਮੈਂ ਘੋੜੇ ਵੇਚੇ ਨੇ, ਕਿਹੜੇ ਘੋੜੇ ਵੇਚੇ ਨੇ ਉਹਦਾ ਵੀ ਸਬੂਤ ਦਵੋ ਤੇ ਪੈਸੇ ਕਿੱਥੇ ਨੇ ਇਸ ਗੱਲ ਦਾ ਵੀ ਸਬੂਤ ਦਵੋ। ਮੈਂ ਕਿਹਾ ਜਿਹੜਾ ਆਉਂਦਾ ਹਰੇਕ ਨੂੰ ਕਹੀ ਜਾਂਦੇ ਹੋ ਘੋੜੇ ਵੇਚ ਕੇ ਸੁੱਤਾ ਪਿਆ, ਘੋੜੇ ਵੇਚ ਕੇ ਸੁੱਤਾ ਪਿਆ, ਕਿਹੜੇ ਘੋੜੇ ਵੇਚੇ ਨੇ ਤੁਹਾਡੇ ਦੱਸੋ। ਮੈਂ ਕਿਹਾ ਮੈਨੂੰ ਦੱਸੋ ਮੈਂ ਤੁਹਾਡੇ ਕਿਹੜੇ ਘੋੜੇ ਵੇਚਤੇ, ਕਿਹੜਾ ਤੁਹਾਡੇ ਕੋਲ ਤਬੇਲਾ ਹੁੰਦਾ ਸੀ ਮੈਨੂੰ ਦੱਸੋ। ਮੈਂ ਤਾਂ ਫਿਰ ਇੱਕ ਦਿਨ ਆਪਦੇ ਤਾਏ ਤੇ ਬਾਪੂ ਨੂੰ ਬਿਠਾ ਲਿਆ ਕੋਲ, ਮੈਂ ਕਿਹਾ ਇੱਥੇ ਆਓ, ਤੁਹਾਡੀਆਂ ਘਰ ਵਾਲੀਆਂ ਮੈਨੂੰ ਕਹਿੰਦੀਆਂ ਨੇ ਇਹ ਘੋੜੇ ਵੇਚ ਕੇ ਸੁੱਤਾ ਪਿਆ, ਕਿਹੜੀ ਨੁੱਕਰੀ ਦੇ ਤੁਸੀਂ ਮੈਂ ਕਿਹਾ ਠੇਕੇ ਤੋਂ ਵਧੀਆ ਲੈਣ ਜਾਂਦੇ ਸੀ, ਅੱਜ ਇਸ ਗੱਲ ਦਾ ਹਿਸਾਬ ਦਿਓ, ਦੱਸੋ ਤਾਂ ਸਹੀ। ਜੱਦੀ ਮੇਰੀ ਸੁਰਤ ਸੰਭਲੀ ਆ, ਮੈਂ ਕਿਹਾ ਮੇਰੇ ਹਿੱਸੇ ਕੋਈ ਚੱਜ ਦੀ ਮੱਝ ਨਹੀਂ ਆਈ ਹੈਗੀ, ਤੁਸੀਂ ਕਹੀ ਜਾਂਦੇ ਹੋ ਇਹ ਘੋੜੇ ਵੇਚ ਕੇ ਸੁੱਤਾ ਪਿਆ, ਤੇ ਜਿਹੜੇ ਮੈਂ ਘੋੜੇ ਵੇਚੇ ਨੇ ਉਹਦੇ ਪੈਸੇ ਕਿੱਥੇ ਨੇ, ਸਬੂਤ ਦਵੋ। ਹੈ ਸਬੂਤ ਕੋਈ? ਦਵੋ ਸਬੂਤ, ਤੇ ਕਿਹਨੂੰ ਵੇਚੇ ਨੇ ਉਹ ਬੰਦਾ ਵੀ ਲੈ ਕੇ ਆਓ ਕੋਲ, ਤੇ ਕਿਹੜੇ ਘੋੜੇ ਸੀ ਤੁਹਾਡੇ ਉਹ ਵੀ ਮੈਨੂੰ ਦੱਸੋ। ਹੈ ਮੈਂ ਕਿਹਾ ਬਿਨਾਂ ਗੱਲੋਂ ਹੀ ਬਦਨਾਮ ਕਰੀ ਜਾਂਦੇ ਹੋ। ਤਾਏ ਉਹਨਾਂ ਨੂੰ ਕਿਹਾ ਮੈਂ, ਡੈਡੀ ਉਹਨਾਂ ਨੂੰ, ਮੈਂ ਕਿਹਾ ਦੱਸੋ ਕਿਹੜੀ ਨੁੱਕਰੀ ਤੇ ਤੁਸੀਂ ਵਧੀਆ ਲੈਣ ਜਾਂਦੇ ਸੀ, ਠੇਕੇ ਜਾਂਦੇ ਸੀ ਤੁਸੀਂ, ਉਹ ਵੀ ਸਾਈਕਲ ਤੇ ਦਾਰੂ ਪੀ ਕੇ ਉੱਥੇ ਡਿੱਗ ਜਾਂਦੇ ਸੀ। ਮੈਂ ਕਿਹਾ ਚੱਕ ਕੇ ਤੁਹਾਨੂੰ ਮੈਂ ਲੈ ਕੇ ਆਉਂਦਾ ਸੀ, ਦੋ ਗੇੜੇ ਲੱਗ ਜਾਂਦੇ ਸੀ, ਦੂਜੇ ਗੇੜੇ ਸਾਈਕਲ ਚੱਕ ਕੇ ਲੈ ਕੇ ਆਉਂਦਾ ਸੀ। ਦੱਸੋ ਮੈਂ ਕਿਹਾ ਕੋਈ ਸਬੂਤ ਹੈਗਾ? ਚੁੱਪ ਕਰਕੇ ਬਹਿ ਗਏ ਫਿਰ ਘਰ ਦੇ ਵੀ, ਮੁੜ ਕੇ ਨਹੀਂ ਕੁਛ ਬੋਲੇ। ਤੇ ਜਦੋਂ ਉੱਠਣ ਦੇ ਲੱਗੇ ਨਾ, ਫਿਰ ਪਤਾ ਕੀ ਕਹਿੰਦੇ? ਕਹਿੰਦੇ ਜਿਹਨੇ ਕੁਛ ਕਰਨਾ ਹੁੰਦਾ ਨਾ ਉਹ ਘਰੋਂ ਨਿਕਲ ਕੇ ਬਹੁਤ ਕੁਛ ਕਰ ਲੈਂਦਾ। ਕਹਿੰਦੇ ਸਿਕੰਦਰ ਘਰੋਂ ਨਿਕਲ ਕੇ ਪੂਰੀ ਦੁਨੀਆ ਜਿੱਤ ਗਿਆ ਸੀ। ਮੈਂ ਕਿਹਾ ਉਹ ਸਿਕੰਦਰ ਸੀ, ਮਕਦੂਨੀਆ ਦੇ ਰਾਜੇ ਫਿਲਿਪ ਦਾ ਪੁੱਤਰ ਸੀ ਉਹ। ਮੈਂ ਕਿਹਾ ਉਹ ਦਿਹਾੜੀਦਾਰ ਦਾ ਪੁੱਤਰ ਥੋੜਾ ਸੀ। ਤੇ ਜਦੋਂ ਉਹ ਉੱਠਦਾ ਸੀ, ਮੈਂ ਕਿਹਾ ਪਤਾ ਕਿੱਦਾਂ ਦਾ ਟਰੀਟ ਕਰਦੇ ਸੀ ਉਹਨੂੰ। ਮੈਂ ਕਿਹਾ ਸਾਨੂੰ ਤਾਂ ਤੁਸੀਂ ਉਠਾਉਂਦੇ ਹੀ ਡੰਗਰਾਂ ਦੇ ਨਾਂ ਤੋਂ ਵੀ ਉੱਠ ਖੜ, ਆ ਮੱਝ ਨੂੰ ਪਾਣੀ ਪਿਲਾ ਦੇ, ਆ ਬੈੜੀ ਨੂੰ ਪਾਣੀ ਪਿਲਾ ਦੇ, ਆ ਕੱਟੀ ਨਿਭਾ ਦੇ, ਆਹੇ ਥੋੜਾ ਕਹਦੇ ਸੀ। ਉਹਦੇ ਜਦੋਂ ਉਹ ਕਿਤੇ ਜਾਂਦਾ ਸੀ ਨਾ, ਉਹਦੇ ਘਰ ਦੇ ਕਹਿੰਦੇ ਸੀ ਪੁੱਤ ਦੁਨੀਆ ਜਿੱਤ ਕੇ ਆਈ। ਅਸੀਂ ਜਦੋਂ ਘਰੋਂ ਨਿਕਲਦੇ ਤਾਂ ਸਾਨੂੰ ਇੱਕ ਗੱਲ ਵੀ ਮੁੰਡਿਆ ਕਵੇਲਾ ਨਾ ਕਰਦੀ ਬਹੁਤਾ ਛੇਤੀ ਮੁੜ ਆਈ। ਅਸੀਂ ਨਿਕਲਦੇ ਬਾਅਦ ਚੋਂ ਸਾਨੂੰ ਮੁੜਨ ਲਈ ਪਹਿਲਾਂ ਕਹਿ ਦਿੰਦੇ ਹੋ ਤੁਸੀਂ। ਮੈਂ ਜਦੋਂ ਉਹ ਘਰੋਂ ਨਿਕਲਦਾ ਸੀ ਤਾਂ ਉਹਦੇ ਨਾਲ ਸੈਨਾ ਹੁੰਦੀ ਸੀ, ਸੈਨਾ ਜਾਂਦੀ ਸੀ। ਮੇਰੇ ਨਾਲ ਤਾਂ ਇਕੱਲਾ ਸੇਵਕ ਜਾਂਦਾ, ਉਹ ਵੀ ਹਰਾ ਵੱਢਣ, ਉਹ ਵੀ ਤਾਂ ਜਾਂਦਾ, ਉਹਨੂੰ ਕਹਿਣਾ ਪੈਂਦਾ ਵੀ ਆ ਜਾ ਤੈਨੂੰ ਬਰਗਰ ਖਵਾਉਂਗਾ। ਹੋਰ ਯਾਰ ਫਿਰ ਮੈਂ ਕਿਹਾ ਜਦੋਂ ਉਹ ਘਰੋਂ ਨਿਕਲਦਾ ਸੀ ਨਾ, ਉਹਦੇ ਕੋਲ ਹਥਿਆਰ ਪਤਾ ਕਿੰਨੇ ਟੌਪ ਟੌਪ ਦੇ ਹਥਿਆਰ ਸੀ, ਕਿੰਨੀਆਂ ਵਧੀਆ ਤਲਵਾਰਾਂ ਸੀ ਉਹਦੇ ਕੋਲ। ਸਾਡੇ ਹੱਥਾਂ 'ਚ ਕੀ ਆ? ਤੰਗਲੀਆਂ, ਕਹੀਆਂ, ਖੁਰਪੇ, ਦਾਤੀਆਂ। ਸਾਨੂੰ ਸਾਰੀ ਦਿਹਾੜੀ ਤੁਸੀਂ ਆਹੀ ਪੁੱਛੀ ਜਾਂਦੇ ਹੋ ਦਾਤੀ ਕਿੱਥੇ ਆ ਓਏ? ਜੇ ਹਰਾ ਲੈ ਆਈਏ ਫਿਰ ਕਹੀ ਜਾਣਗੇ ਹਰੇ ਚੋਂ ਦਾਤੀ ਕੱਢਤੀ ਸੀ, ਕਿਤੇ ਮਸ਼ੀਨ 'ਚ ਨਾ ਦੇ ਦੀ।
ਆਹ ਤਾਂ ਸਾਡੇ ਪੱਲੇ, ਅਸੀਂ ਕੀ ਦੁਨੀਆ ਜਿੱਤਾਂਗੇ? ਮੈਂ ਕਿਹਾ ਦੱਸੋ ਤਾਂ ਸਹੀ। ਉਹਦੇ ਹਿੱਸੇ ਮੈਂ ਕਿਹਾ ਮਕਦੂਨੀਆ ਦਾ ਰਾਜ ਭਾਗ ਆਉਂਦਾ ਸੀ, ਮੇਰੇ ਹਿੱਸੇ ਦਾ ਇੱਕ ਬਹਿੜੀ ਆਉਂਦੀ ਸੀ। ਦੋ ਸਾਲ ਉਹਦੀ ਮੈਂ ਸੇਵਾ ਕੀਤੀ, ਜਦੋਂ ਉਹ ਸੂਣ ਵਾਲੀ ਸੀ ਉਦੋਂ ਤੁਸੀਂ ਵੇਚਤੀ, ਇੱਕ ਰੁਪਈਆ ਮੈਨੂੰ ਨਹੀਂ ਦਿੱਤਾ ਹੈਗਾ। ਮੇਰਾ ਤਾਂ ਆਈਫੋਨ ਪੰਦਰਾਂ ਵਿੱਚੇ ਮਰ ਗਿਆ। ਹੋਰ ਗੱਲਾਂ ਕਰਦੇ ਹੋ ਮੈਂ ਕਿਹਾ ਤੁਸੀਂ ਦੁਨੀਆ ਜਿੱਤਣ ਦੀਆਂ ਹੈ। ਮੈਂ ਕਿਹਾ ਜੀ ਇੰਨਾ ਧੱਕਾ ਨਾ ਕਰੋ ਜੀ, ਸਿਕੰਦਰ ਦੇ ਹੱਥ ਪਰਜਾ ਦੀ ਕਮਾਂਡ ਸੀ, ਸਾਡੇ ਹੱਥ ਮੱਝਾਂ ਦੇ ਸੰਗਲ ਨੇ। ਜੇ ਤੁਹਾਨੂੰ ਕਹਿ ਦਈਏ ਵੀ ਪੈਸੇ ਦੇ ਤੋਂ ਕੱਪੜੇ ਲੈ ਕੇ ਆਉਣੇ ਨੇ, ਫੇਰ ਤੁਸੀਂ ਕਹੋਗੇ ਵੀ ਰੁਕ ਜਾ ਹਜੇ ਫੀਡ ਦੀ ਬੋਰੀ ਤਾਂ ਲੈ ਆਈਏ, ਜੇ ਬਚ ਗਏ ਫੇਰ ਲੈ ਲਈ। ਮੁੰਡੇ ਨਾਲੋਂ ਪਹਿਲਾਂ ਤੁਹਾਨੂੰ ਮੱਝ ਯਾਦ ਆ ਜਾਂਦੀ ਆ, ਹਜੇ ਤੁਸੀਂ ਕਹਿੰਦੇ ਹੋ ਦੁਨੀਆ ਨਹੀਂ ਜਿੱਤੀ ਹੈਗੀ। ਕਮਾਲ ਕਰਦੇ ਹੋ। ਜੇ ਫੇਰ ਤੁਹਾਨੂੰ ਕਹਦੇ ਵੀ ਹੁਣ ਤਾਂ ਬੋਰੀ ਲੈ ਆਂਦੀ, ਹੁਣ ਦੇ ਦੇ ਪੈਸੇ, ਉਹ ਕਿਧਰੇ ਨੀ ਤੂੰ ਮਕਲਾਵਾ ਲੈਣ ਜਾਣਾ, ਹਜੇ ਤੂੜੀ ਲੈ ਕੇ ਆਉਣ ਵਾਲੀ ਪਈ ਆ, ਤੈਨੂੰ ਕੱਪੜਿਆਂ ਦੀ ਪਈ ਆ। ਫਿਰ ਆ ਜਵਾਬ ਹੁੰਦਾ ਉਹਨਾਂ ਦਾ। ਹਜੇ ਤੁਸੀਂ ਮੈਨੂੰ ਕਹੀ ਜਾਂਦੇ ਉੱਥੇ ਦੁਨੀਆ ਨਹੀਂ ਜਿੱਤੀ, ਅਜੇ ਤੁਸੀਂ ਸਾਡਾ ਫਿਰ ਕੰਪੈਰੀਜ਼ਨ ਸਿਕੰਦਰ ਨਾਲ ਕਰਦੇ ਹੋ। ਨਾ ਜੀ ਨਾ, ਉਹ ਸਿਕੰਦਰ ਵਾਲੇ ਹੋਰ ਆ, ਅਸੀਂ ਤਾਂ ਡੰਗਰ ਵਾਲੇ ਆ। ਸਿਕੰਦਰ ਸਿਕੰਦਰ ਨਾਲ ਸਿਕੰਦਰ ਹੋਇਆ, ਅਸੀਂ ਡੰਗਰਾਂ ਨਾਲ ਡੰਗਰ ਹੋਏ ਪਏ ਆ। ਚੰਗਾ ਜੀ, ਟਾਟਾ ਬਾਏ ਬਾਏ। ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ ਦੀਆਂ ਗੱਲਾਂ।